ਮੇਰਾ ਨਾਮ ਮਨਜੋਤ ਸਿੰਘ ਹੈ ਜੀ ਮੇਰਾ ਛੋਟਾ ਵੀਰ ਹੀ ਮੈਨੂੰ 3 ਸਾਲ ਛੋਟਾ ਅਮਰੀਕਾ ਗਿਆ ਸੀ ਜਿੱਦਾਂ ਉੱਥੇ ਕੋ ਮੁੰਡਾ ਉਹਦੇ ਨਾਲ ਦਾ ਪੱਕਾ ਹੋਇਆ ਸੀ ਜੋ ਸਾਡੇ ਸੁਣਨ ਚ ਆਇਆ ਉਹਦੇ ਨਾਲ ਦਾ ਮੁੰਡਾ ਪੱਕਾ ਹੋਇਆ ਸੀ ਤੇ ਸਵਿਮਿੰਗ ਪੂਲ ਦੇ ਵਿੱਚ ਕਿਤੇ ਗਏ ਨਹਾਉਣ ਸਵਿਮਿੰਗ ਪੂਲ ਦੇ ਵਿੱਚ ਨਹਾਉਂਦੇ ਪੈਰ ਪਤਾ ਨਹੀਂ ਕਿੱਦਾਂ ਫਿਸਲਿਆ ਉਹ ਮੁੰਡਾ ਡੁੱਬਣ ਲੱਪਿਆ ਨਾ ਜਿੱਦਾਂ ਗਾਂ ਜਿੱਥੇ ਡੂੰਘਾ ਪਾਣੀ ਹੁੰਦਾ ਉਧਰ ਨੂੰ ਚਲੇ ਗਿਆ ਇਹ ਉਹਨੂੰ ਕਬਰ ਬਚਾਉਂਦਾ ਪਹੁੰਚਾਉਂਦਾ ਉਨੇ ਪਤਾ ਨਹੀਂ ਦਾ ਬਜਣੇ ਕੀ ਬਣਿਆ ਕਿ ਉਹਨੇ ਇਹਨੂੰ ਫੜ ਲਿਆ ਜਾਂ ਇਹਨੇ ਕੀ ਸਾਖ ਦਾ ਬਣਿਆ ਉੱਥੇ ਫਿਰ ਦੋਵੇਂ ਜਣੇ ਤੁਹਾਨੂੰ ਪਤਾ ਲੱਗਾ ਜੀ ਦੋ ਬਗੇ ਬਾਕੀ ਸਾਡਾ ਸਾਰਾ ਪਰਿਵਾਰ ਹੁਣ ਇਹਦੇ ਤੇ ਪਹਿਲਾਂ ਮੇਰੇ ਪਾਪਾ ਦੀ ਦੇਥ ਹੋਈ 2017 ਦੇ ਵਿੱਚ ਤੇ ਰਹੀਂ ਇਹਨੂੰ ਬਾਹਰ ਭੇਜਿਆ ਤੇ ਉਹ ਜਲੋ ਤੇ ਰੱਬ ਦੀ ਮਾਰ ਆਈ ਇਹ ਹੀ ਕਿਹੜਾ ਚੁੰਨੇ ਆ ਤੇ ਇਹ ਮਰਜੀ 21 ਸਾਲ ਹੈ ਕਿੰਨਾ ਸਟਾਈਲ ਪ੍ਰੀਸਿੰਗ ਹੈ ਕਿੰਨੇ ਘਰ ਬਰਾ ਹੈ ਇਹ ਤੇ ਇੰਨੇ ਭੈਣ ਭਰਾ ਹੈ ਉੱਥੇ ਕੀ ਕੰਮ ਕਰਦਾ ਕਿੱਥੇ ਰਹਿੰਦਾ ਹੈ ਇਹ ਦੀ ਫਲੋਰੀਡਾ ਸ਼ਹਿਰ ਵਿੱਚ ਰਹਿੰਦਾ ਹੈ ਤੇ ਸਟੋਰ ਤੇ ਕੰਮ ਕਰਦਾ ਹੈ ਕੰਮ ਕੀ ਕਰਦਾ ਹੈ ਬਤੋ ਹਾਂਜੀ ਵਧੀਆ ਚੱਲ ਜਿੰਦਾ ਹੈ ਕੰਮ ਫੋਨ ਫਾਨ ਹੁੰਦਾ ਰਹਿੰਦਾ ਹੈ ਤੇ ਵਧੀਆ ਹੈ ਮੰਗ ਕਰਨੀ ਚਾਹੁੰਦੇ ਆ ਸੰਕੀ ਚੱਲਦਾ ਪਰਵਾਹ ਹਾਂਜੀ ਕੀ ਮੰਗ ਕਰਨੀ ਚਾਹੁੰਦੇ ਆ ਇਹ ਮੰਗ ਕਰਨੀ ਚਾਹੁੰਦੇ ਜੀ ਜਾਂਦੀ ਆ ਜੀ ਸਾਨੂੰ ਸਾਡੇ ਵੀਰ ਭਰਾ ਦਾ ਮੁੱਖ ਦੇਖਣ ਨੂੰ ਮਿਲ ਜੇ ਉਹਦੀ ਦੇਹ ਨੂੰ ਇੱਧਰ ਲਿਆਂਦਾ ਜਾਵੇ ਜੀ ਜੋ ਵੀ ਪਰਿਵਾਰ ਸਾਰੇ ਦਰਸ਼ਕਾਂ ਦੇ ਵੀ ਆਖਰੀ ਵਾਰ ਕਰੋ ਬਹੁਤ ਬਹੁਤ ਧੰਨਵਾਦ ਆਖਰੀ ਵਾਰ ਇਹ ਮੇਰੀ ਪਰਸੋਂ ਹੋਈ ਹੈ ਵੀਰ ਨਾਲ ਰਾਤੀ ਪਰਸੋਂ ਰਾਤੀ ਗੱਲਬਾਤ ਹੋਈ ਹੈ ਮੇਰੀ ਬਾਕੀ ਉਹ ਬੜਾ ਮਿਲਨ ਵਰਤਨ ਵਾਲਾ ਸੀ ਸਾਰਿਆਂ ਦੇ ਨਾਲ ਗੱਲਬਾਤ ਕਰਦਾ ਸੀ ਜਿੰਦੇ ਉਹਦੇ ਮਿੱਤਰ ਭਰਾ ਇਹ ਘਰ ਸਾਰੇ ਕਹਿੰਦੇ ਕਿ ਸਾਲ ਦੀ ਸਾਡੇ ਨਾਲ ਪਰਸੋਂ ਗੱਲ ਹੋਈ ਬਲੋ ਸਾਰਿਆਂ ਨਾਲ ਗੱਲ ਕੀਤੀ ਹੁੰਦੀ ਹੈ ਬਾਹੀ ਤੇ ਇਹ ਕਹਿੰਦੇ ਜੀ ਇਹੋ ਜਿਹਾ ਕਟਾ ਰੱਬ ਦੁਸ਼ਮਣ ਨੂੰ ਮੋੜਾ ਦੇ ਇਹੋ ਜਿਹਾ ਕਟੇ ਕਰੀ ਪੂਰੇ ਨਹੀਂ ਹੁੰਦੇ ਜੀ ਹੁਣ ਮੈਂ ਇਕੱਲਾ ਹੀ ਬਸ ਇਹ ਹੀ ਮੰਗ ਕਰਦੇ ਆ ਜੀ ਸਾਡੀ ਬਤਵਾਂ ਦੇ ਮੱਦਬ ਕੀਤੀ ਜਾਵੇ ਜੀ ਇਹ ਆਪਣੇ ਵੀਰ ਦੀ ਮ੍ਰਿਤਕ ਦੇ ਇਥੇ ਲਿਆ ਸਤਿ ਇਹ ਆਪਣੇ ਪਿੰਡ ਆਪਣੇ ਘਰ ਉਹਦਾ ਤੇਰਾ ਪਵਾ ਸਕੀਏ ਮਸਾਂ ਹੀ ਇਹ ਸਰਕਾਰ ਤੋਂ ਮੰਨ ਕਰ ਗਈ। ਧੰਨਵਾਦ। ਆਮੇ ਤੇ ਅੱਲਾ ਤੇ ਕੀ ਕੰਮ ਹੋ ਗਿਆ। ਆਪਣਾ ਸਰਪੰਚ ਨਸੀਤਾ ਪਿੰਡ ਦਾ ਤੇ ਬਾਕੀ ਸੈਨਥੈਂ ਬਾਜਵਾ ਸਾਡੇ ਪਿੰਡ ਦਾ ਨੌਜਵਾਨ ਸੀਗਾ। ਬਹੁਤ ਪੈਂਤੀ ਸੀਗਾ। ਤੇ ਗਿਆ ਵਿਚਾਰਾ ਮਸਾਂ ਤੇ ਗਿਆ ਸੀਗਾ। ਤੇ ਵਕਤੋ ਰੱਬ ਦਾ ਪਾਣਾ ਹੋ ਰਹੀ ਵਰਤ ਗਿਆ ਵਿਚਾਰੇ ਨਾਲ। ਪਿੰਡ ਦੇ ਵਿੱਚ ਬਹੁਤ ਮਿਲਨਸਾਰ ਸੀ। ਬੱਚਿਆਂ ਦੇ ਨਾਲ ਕੋਈ ਵੀ ਭਾਵੇਂ ਥੋੜਾ ਜਿਹੀ ਹੱਜੇ ਗੇਨ ਹੋਇਆ ਕਿ ਤੇ ਕਿਸੇ ਨੂੰ ਕੋਈ ਮਾੜੀ ਮੋਟੀ ਜ਼ਰੂਰਤ ਹੁੰਦੀ ਸੀ ਤਾਂ ਵੀ ਪਾ ਦਿੰਦਾ ਸੀ ਭਾਵੇਂ ਆਪ ਕਿੱਡੀ ਤੰਗੀ ਚੀ ਸੀਗਾ ਕਿਸੇ ਨੂੰ ਨਾਂ ਨਹੀਂ ਕਰਨ ਵਾਲਾ ਹਰੇਕ ਨਾਲ ਮਿਲ ਜੋੜ ਰੱਖਣ ਵਾਲਾ ਸੀਗਾ ਮਾਂ ਪਿਓ ਦਾ ਵੀ ਅਗਿਆਕਾਰੀ ਸੀਗਾ ਬੱਚਾ ਉਹ ਵਧੀਆ ਸੀਗਾ ਆ ਪਤਾ ਨਹੀਂ ਰੱਬ ਜਾਣੇ ਕਿਦਾਂ ਤੇ ਕੀ ਪਾਣਾ ਮਰਤੇ ਆ ਤੇ ਕੀ ਨਹੀਂ ਇਸ ਕਰਕੇ ਅਸੀਂ ਰਾਜੇ ਸਾਹਿਬ ਦਾ ਮੈਂਬਰ ਦੇ ਨਾਮ ਹੀ ਕਹਿੰਦੇ ਆ ਅਸੀਂ ਇਹਨਾਂ ਨੂੰ ਲਾਸ਼ ਲਿਆਉਣ ਵਾਸਤੇ ਮਦਦ ਕੀਤੀ ਜਾਵੇ ਤੇ ਸਾਡਾ ਮੰਤਰਾਲਾ ਲਿਆ ਗਿਆ ਮੰਤਰਾਲੇ ਜਿਹੜਾ ਉਹ ਵੀ ਮਦਦ ਕਰੇ ਤੇ ਸਰਕਾਰ ਵੀ ਕਰੇ ਤੇ ਸੈਂਟਰ ਗਵਰਨਮੈਂਟ ਵੀ ਕਰੇ ਤੇ ਬੱਚਾ ਜਿਹੜਾ ਵਾ ਇੱਥੇ ਲਿਆਂਦਾ ਜਾਵੇ ਤੇ ਆਖਰੀ ਵਾਰ ਇਹਦਾ ਜਿਹੜਾ ਵਾ ਮਾਂ ਨੂੰ ਜਿਹੜੇ ਆ ਮਦਰ ਇਹਨਾਂ ਦੀ ਕੱਲੀ ਆ ਵਿਚਾਰੀ ਉਹ ਮੂੰਹ ਦੇਖ ਲਵੇ ਬੱਚੇ ਦਾ ਇਹ ਹੀ ਮੰਗ ਕਰਦਿਆਂ ਸੀ ਬੇਤ ਪਰਸਾ ਹੋਈ ਹੈ ਲਖੜੀ ਵਾਲੇ ਦਿਨ ਉਹ ਵਿਆਹ ਸੀ ਪੜਾ ਸੀ ਨ ਇੱਕ ਵਾਰ ਆਈ ਸੀਗਾ ਅਜੇ ਤਾਂ ਮੇਰੇ ਖਾਲਾ ਮਰ ਕਾ ਪੰਜ ਪੈਂਟਰ ਮੇ ਨਹੀਂ ਹੋਇਆ ਪੰਜ ਮਿੰਟ ਪੰਜ ਮਿੰਟ ਪੰਜ ਮਿੰਟ ਪੰਜ ਮਿੰਟ ਨਹੀਂ ਗਿਆ ਇਹ ਹਾਂ